ਹਾਂਜੀ ਪਿਆਰਿਓ, ਅੱਜ ਕੱਲ੍ਹ ਇੱਕ ਨਾਮ ਬਹੁਤ ਸੁਰਖੀਆਂ ਵਿੱਚ ਹੈ। Cheema Y ਦਾ ਗੀਤ Haji Mastan ਤਾਂ ਤੁਸੀਂ ਸੁਣ ਹੀ ਲਿਆ ਹੋਣਾ। ਅੱਜ ਇਸ ਵੀਡੀਓ ਵਿੱਚ ਉਸੇ ਡੌਨ ਦੀ ਕਹਾਣੀ ਦੱਸਾਂਗੇ ਜਿਸ ਨੇ ਨਾ ਤਾਂ ਗੋਲੀ ਚਲਾਈ ਅਤੇ ਨਾ ਹੀ ਖੂਨ ਵਹਾਇਆ, ਪਰ ਆਪਣੇ ਅੰਦਾਜ਼ ਨਾਲ ਉਸਨੇ ਬੰਬੇ ਨੂੰ ਆਪਣੇ ਕਦਮਾਂ ਵਿੱਚ ਝੁਕਾ ਦਿੱਤਾ। ਕਹਾਣੀ ਅਜਿਹੇ ਸ਼ਖਸ ਦੀ ਜਿਸ ਨੇ ਅਪਰਾਧ ਨੂੰ ਸ਼ਰਾਫਤ ਦੇ ਲੀੜੇ ਪਵਾਏ ਅਤੇ ਬਾਲੀਵੁੱਡ ਹੀਰੋਜ਼ ਨੂੰ ਇੱਕ ਨਵਾਂ ਸਟਾਈਲ ਦਿੱਤਾ। ਉਸ ਕਿਰਦਾਰ ਦਾ ਨਾਮ ਸੀ Haji Mastan ਉਰਫ ਸੁਲਤਾਨ ਮਿਰਜ਼ਾ। ਹੁਣ ਗੱਲ ਕਰਦੇ ਹਾਂ ਉਸ ਦੇ ਮਸਤਾਨ ਤੋਂ ਸੁਲਤਾਨ ਤੱਕ ਦੇ ਸਫ਼ਰ ਦੀ। ਇੱਕ ਮਾਰਚ ਉੱਨੀ ਸੌ ਛੱਬੀ ਨੂੰ ਤਮਿਲਨਾਡੂ ਦੇ ਕਡਲੋਰ ਵਿੱਚ ਜੰਮਿਆ ਮਸਤਾਨ ਇੱਕ ਗਰੀਬ ਕਿਸਾਨ ਦਾ ਪੁੱਤਰ ਸੀ। ਘਰ ਵਿੱਚ ਪੈਸੇ ਨਹੀਂ ਸਨ, ਇੱਕ ਟਾਈਮ ਦੀ ਰੋਟੀ ਵੀ ਨਸੀਬ ਨਹੀਂ ਸੀ ਅਤੇ ਜਦੋਂ ਭੁੱਖ ਨੇ ਢਿੱਡ ਦਾ ਦਰਵਾਜ਼ਾ ਖੜਕਾਇਆ ਤਾਂ ਮਸਤਾਨ ਦਾ ਪਰਿਵਾਰ ਬੰਬਈ ਵੱਲ ਚੱਲ ਪਿਆ, ਜੋ ਕਿ ਸੁਪਨਿਆਂ ਦਾ ਇੱਕ ਸੁੰਦਰ ਸ਼ਹਿਰ ਸੀ ਜਿੱਥੇ ਗਲੈਮਰ ਅਤੇ ਗਰੀਬੀ ਇਕੱਠੇ ਰਹਿੰਦੇ ਸਨ। ਮਸਤਾਨ ਦੇ ਪਿਤਾ ਨੇ ਕਰਾਫੋਰਡ ਮਾਰਕੀਟ ਦੇ ਨੇੜੇ ਇੱਕ ਛੋਟੀ ਜਿਹੀ ਸਾਈਕਲ ਪੰਚਰ ਦੀ ਦੁਕਾਨ ਖੋਲ੍ਹ ਲਈ। ਮਸਤਾਨ ਵੀ ਉੱਥੇ ਬੈਠਾ ਸ਼ਹਿਰ ਦੀ ਰੰਗ-ਬਿਰੰਗੀ ਜ਼ਿੰਦਗੀ ਨੂੰ ਵੇਖਦਾ ਅਤੇ ਸੋਚਦਾ ਕਿ ਆਪਣਾ ਟਾਈਮ ਕਦੋਂ ਆਵੇਗਾ। ਉਸ ਸਮੇਂ ਬੰਬਈ ਬੰਦਰਗਾਹ ਫਲ ਫੂਲ ਰਿਹਾ ਸੀ। ਵਿਦੇਸ਼ਾਂ ਤੋਂ ਬਹੁਤ ਸਾਰਾ ਸਮਾਨ ਆ ਰਿਹਾ ਤੇ ਜਾ ਰਿਹਾ ਸੀ। ਮਸਤਾਨ ਨੇ ਬੰਦਰਗਾਹ ਉੱਤੇ ਇੱਕ ਕੁਲੀ ਵਜੋਂ ਨੌਕਰੀ ਕੀਤੀ, ਪਰ ਉਹ ਨਾਮ ਦਾ ਹੀ ਕੁਲੀ ਸੀ। ਉਸ ਦਾ ਅਸਲ ਕੰਮ ਤਸਕਰੀ ਦਾ ਸੀ। ਇੱਥੇ ਮਸਤਾਨ ਦੀ ਦੋਸਤੀ ਇੱਕ ਅਰਬ ਤਸਕਰ ਗਾਲਿਬ ਸ਼ੇਖ ਨਾਲ ਹੋ ਗਈ। ਇੱਕ ਮਾਮਲੇ ਵਿੱਚ ਗਾਲਿਬ ਨੂੰ ਜੇਲ੍ਹ ਜਾਣਾ ਪਿਆ। ਜਦੋਂ ਉਹ ਵਾਪਸ ਆਇਆ ਤਾਂ Haji Mastan ਨੇ ਉਸ ਦੀ ਪੇਟੀ ਖੋਲ੍ਹੀ ਤੱਕ ਨਹੀਂ ਸੀ। ਇਸ ਪੇਟੀ ਵਿੱਚ ਸੋਨਾ ਭਰਿਆ ਸੀ। ਉਸਨੇ ਇਸ ਵਿੱਚੋਂ ਅੱਧਾ ਸੋਨਾ ਮਸਤਾਨ ਨੂੰ ਦੇ ਦਿੱਤਾ ਅਤੇ ਉਸ ਨੂੰ ਆਪਣੇ ਕਾਰੋਬਾਰ ਵਿੱਚ ਸ਼ਾਮਲ ਕਰ ਲਿਆ। ਇਸ ਤੋਂ ਬਾਅਦ ਮਸਤਾਨ ਦੀ ਜ਼ਿੰਦਗੀ ਪੂਰੀ ਤਰ੍ਹਾਂ ਬਦਲ ਗਈ। ਤਸਕਰੀ ਦੇ ਇਸ ਰਸਤੇ ਉੱਤੇ ਚੱਲਦਿਆਂ ਉਹ ਅਮੀਰੀ ਦੇ ਸਿਖਰ ਤੱਕ ਪਹੁੰਚ ਗਿਆ। ਕਿਹਾ ਜਾਂਦਾ ਹੈ ਕਿ ਮਸਤਾਨ ਇੱਕ ਅਜਿਹਾ ਡੌਨ ਸੀ ਜਿਸ ਨੇ ਕਦੇ ਗੋਲੀ ਨਹੀਂ ਚਲਾਈ ਅਤੇ ਨਾ ਹੀ ਕਿਸੇ ਨੂੰ ਮਾਰਿਆ। ਅਜਿਹਾ ਵੀ ਨਹੀਂ ਸੀ ਕਿ ਉਹ ਅਹਿੰਸਕ ਸੀ, ਪਰ ਉਹ ਖੁਦ ਇਹ ਸਭ ਕਰਨਾ ਨਹੀਂ ਚਾਹੁੰਦਾ ਸੀ। ਬੰਬਈ ਬੰਦਰਗਾਹ ਉੱਤੇ ਉਸ ਦਾ ਇੱਕ ਪਾਸੜ ਸਿੱਕਾ ਚੱਲਦਾ ਸੀ ਅਤੇ ਲੋਕ ਉਸ ਦਾ ਬਹੁਤ ਸਤਿਕਾਰ ਵੀ ਕਰਦੇ ਸਨ। ਹਰ ਕੋਈ ਉਸ ਦੇ ਲਈ ਕੰਮ ਕਰਨ ਲਈ ਤਿਆਰ ਰਹਿੰਦਾ। ਕਿਹਾ ਜਾਂਦਾ ਹੈ ਕਿ ਉਹ ਪੁਲਿਸ ਵਾਲਿਆਂ ਤੇ ਹੋਰ ਅਧਿਕਾਰੀਆਂ ਨੂੰ ਖੂਬ ਤੋਹਫੇ ਦਿੰਦਾ ਸੀ, ਇੰਨੇ ਜ਼ਿਆਦਾ ਕਿ ਉਹਨਾਂ ਦੀ ਜ਼ਮੀਰ ਇਹਨਾਂ ਤੋਹਫਿਆਂ ਦੇ ਬੋਝ ਹੇਠ ਦੱਬ ਜਾਂਦੀ। ਇੱਕ ਸਮਾਂ ਸੀ ਜਦੋਂ ਕਰੀਮ ਲਾਲਾ, ਪਠਾਨ ਗੈਂਗ, ਦਾਊਦ ਗੈਂਗ ਅਤੇ ਵਰਦਾ ਗੈਂਗ ਇਹ ਸਾਰੇ ਉਸ ਦੀ ਸਰਪ੍ਰਸਤੀ ਹੇਠ ਸਨ। ਇੱਕ ਸਮਾਂ ਆਇਆ ਜਦੋਂ ਬਾਲੀਵੁੱਡ ਵਿੱਚ ਵੀ Haji Mastan ਦੀ ਤੂਤੀ ਬੋਲਣ ਲੱਗੀ। ਫਿਲਮੀ ਸਿਤਾਰੇ ਉਸ ਦੇ ਇਸ਼ਾਰੇ ਉੱਤੇ ਨੱਚਦੇ ਸਨ। ਮਸਤਾਨ ਇਹ ਫੈਸਲਾ ਕਰਨ ਲੱਗ ਪਿਆ ਕਿ ਹਰ ਫਿਲਮ ਵਿੱਚ ਹੀਰੋ ਅਤੇ ਹੀਰੋਇਨ ਕੌਣ ਹੋਵੇਗਾ। ਚਿੱਟੀ ਮਰਸੀਡੀਜ਼, ਚਿੱਟਾ ਸੂਟ, ਵਿਦੇਸ਼ੀ ਘੜੀ ਅਤੇ ਹੱਥ ਵਿੱਚ ਸਿਗਰਟ। Haji Mastan ਹਰ ਬਾਲੀਵੁੱਡ ਪਾਰਟੀ ਵਿੱਚ ਅਕਸਰ ਦਿਖਾਈ ਦਿੰਦਾ ਸੀ। ਇਸ ਸਮੇਂ ਦੌਰਾਨ Haji Mastan ਦੀ ਕਈ ਬਾਲੀਵੁੱਡ ਹੀਰੋਇਨਾਂ ਨਾਲ ਨੇੜਤਾ ਦੀਆਂ ਰਿਪੋਰਟਾਂ ਵੀ ਸਾਹਮਣੇ ਆਈਆਂ, ਜਿਨ੍ਹਾਂ ਵਿੱਚ ਮਧੂਬਾਲਾ ਤੇ ਰੁਖਸਾਨਾ ਸੁਲਤਾਨਾ ਸ਼ਾਮਲ ਸਨ। ਜਦੋਂ ਉੱਨੀ ਸੌ ਪਚੱਤਰ ਵਿੱਚ ਇੰਦਰਾ ਗਾਂਧੀ ਸਰਕਾਰ ਨੇ ਦੇਸ਼ ਵਿੱਚ ਐਮਰਜੈਂਸੀ ਲਗਾਈ ਤਾਂ ਉਹਨੇ ਸਿਰਫ ਵਿਰੋਧੀ ਆਗੂਆਂ ਨੂੰ ਹੀ ਨਹੀਂ, ਸਗੋਂ Haji Mastan ਵਰਗੇ ਅਪਰਾਧੀਆਂ ਨੂੰ ਵੀ ਨਿਸ਼ਾਨਾ ਬਣਾਇਆ। ਮਸਤਾਨ ਨੂੰ ਜੇਲ੍ਹ ਭੇਜ ਦਿੱਤਾ ਗਿਆ। ਉੱਥੇ ਹੀ ਉਸ ਦੀ ਮੁਲਾਕਾਤ ਜੈ ਪ੍ਰਕਾਸ਼ ਨਾਰਾਇਣ ਨਾਲ ਹੋਈ। ਲੋਕ ਕਹਿੰਦੇ ਸਨ ਕਿ ਜਦੋਂ Haji Mastan ਨੂੰ ਜੇਲ੍ਹ ਤੋਂ ਰਿਹਾ ਕੀਤਾ ਗਿਆ ਤਾਂ ਉਹ ਪੂਰੀ ਤਰ੍ਹਾਂ ਬਦਲਿਆ ਹੋਇਆ ਨਜ਼ਰ ਆਉਣ ਲੱਗਾ। ਉਸਨੇ ਹੁਣ ਤਸਕਰੀ, ਲੁੱਟ ਖੋਹ ਜਾਂ ਗੁੰਡਾਗਰਦੀ ਬਾਰੇ ਗੱਲ ਕਰਨੀ ਬੰਦ ਕਰ ਦਿੱਤੀ। ਉੱਨੀ ਸੌ ਅੱਸੀ ਵਿੱਚ ਉਸਨੇ ਰਾਜਨੀਤੀ ਵਿੱਚ ਪ੍ਰਵੇਸ਼ ਕੀਤਾ ਅਤੇ ਦਲਿਤ ਮੁਸਲਿਮ ਸੁਰੱਖਿਆ ਮਹਾਸੰਘ ਨਾਮ ਦੀ ਇੱਕ ਪਾਰਟੀ ਬਣਾਈ। ਉਸ ਦੀ ਪਾਰਟੀ ਨੇ ਬੰਬਈ, ਕਲਕੱਤਾ ਅਤੇ ਮਦਰਾਸ ਵਿੱਚ ਚੋਣਾਂ ਵੀ ਲੜੀਆਂ। ਦਲੀਪ ਕੁਮਾਰ ਤੋਂ ਲੈ ਕੇ ਸਾਇਰਾ ਬਾਨੋ ਤੱਕ ਅਤੇ ਹੋਰ ਬਹੁਤ ਸਾਰੇ ਫਿਲਮੀ ਸਿਤਾਰਿਆਂ ਨੇ ਪ੍ਰਚਾਰ ਵਿੱਚ ਹਿੱਸਾ ਲਿਆ। ਮਸਤਾਨ ਦੀ ਕਹਾਣੀ ਵਿੱਚ ਇੱਕ ਹੋਰ ਅਹਿਮ ਕਿਰਦਾਰ ਹੈ, ਉਹ ਹੈ ਦਾਊਦ ਇਬਰਾਹਿਮ। ਉੱਨੀ ਸਾਲਾ ਦਾਊਦ ਕਦੇ ਮਸਤਾਨ ਦਾ ਸਭ ਤੋਂ ਵੱਡਾ ਫੈਨ ਸੀ, ਪਰ ਉਹ ਉਸ ਦੀ ਇਮੇਜ ਨੂੰ ਕਮਜ਼ੋਰ ਸਮਝਦਾ ਸੀ। ਦਾਊਦ ਨੇ ਇੱਕ ਵਾਰ ਮਸਤਾਨ ਦੀ ਅਟੈਚੀ ਚੋਰੀ ਕਰਨ ਦੀ ਯੋਜਨਾ ਬਣਾਈ ਸੀ, ਜਿਸ ਵਿੱਚ ਪੰਜ ਲੱਖ ਰੁਪਏ ਸਨ, ਪਰ ਉਸਨੇ ਗਲਤੀ ਨਾਲ ਇੱਕ ਮੈਟਰੋਪੋਲੀਟਨ ਬੈਂਕ ਦੀ ਵੈਨ ਲੁੱਟ ਲਈ। ਇਹ ਬੰਬਈ ਦੀ ਪਹਿਲੀ ਬੈਂਕ ਡਕੈਤੀ ਸੀ। ਦਾਊਦ ਦੇ ਪਿਤਾ ਕਾਂਸਟੇਬਲ ਇਬਰਾਹਿਮ ਕਾਸਕਰ ਨੇ ਉਸ ਦਿਨ ਉਸ ਨੂੰ ਸਾਰੀ ਰਾਤ ਕੁੱਟਿਆ ਅਤੇ ਇੱਥੋਂ ਹੀ ਜਨਮ ਹੋਇਆ ਮੁੰਬਈ ਦੇ ਨਵੇਂ ਅੰਡਰਵਰਲਡ ਡੌਨ ਦਾਊਦ ਇਬਰਾਹਿਮ ਦਾ। ਉਸਨੇ ਮਸਤਾਨ ਦੀ ਸ਼ਰਾਫਤ ਛੱਡ ਹਿੰਸਾ ਦਾ ਰਸਤਾ ਚੁਣਿਆ। ਹਾਲਾਂਕਿ Haji Mastan ਇੱਕ ਗੈਂਗਸਟਰ ਅਤੇ ਤਸਕਰ ਸੀ, ਜਿਸ ਦੀ ਇਮੇਜ ਨੇ ਉਸ ਸਮੇਂ ਮੁੰਬਈ ਨੂੰ ਮੋਹ ਲਿਆ ਸੀ। ਚਿੱਟੇ ਸੂਟ, ਚਿੱਟੇ ਜੁੱਤੇ, ਸਿਗਾਰ ਅਤੇ ਸਮੁੰਦਰ ਵੱਲ ਦੇਖਣ ਵਾਲਾ ਮਸਤਾਨ ਦਾ ਸਟਾਈਲ ਬਾਲੀਵੁੱਡ ਨਾਇਕਾਂ ਲਈ ਪ੍ਰੇਰਨਾ ਵਜੋਂ ਕੰਮ ਕਰਦਾ ਸੀ। Haji Mastan ਦੀ ਮੌਤ ਪੱਚੀ ਜੂਨ ਉੱਨੀ ਸੌ ਚੁਰਾਨਵੇਂ ਨੂੰ ਦਿਲ ਦਾ ਦੌਰਾ ਪੈਣ ਨਾਲ ਹੋਈ ਸੀ, ਪਰ ਉਦੋਂ ਤੱਕ ਬੰਬਈ ਦਾ ਅੰਡਰਵਰਲਡ ਬਦਲ ਚੁੱਕਾ ਸੀ। ਦਾਊਦ ਇਬਰਾਹਿਮ, ਜੋ ਕਦੇ ਮਸਤਾਨ ਲਈ ਕੰਮ ਕਰਦਾ ਸੀ, ਉੱਨੀ ਸੌ ਤਰਾਨਵੇਂ ਦੇ ਬੰਬ ਧਮਾਕਿਆਂ ਤੋਂ ਬਾਅਦ ਸ਼ਹਿਰ ਛੱਡ ਕੇ ਭੱਜ ਗਿਆ ਸੀ। ਮਸਤਾਨ ਬੰਬਈ ਨੂੰ ਆਪਣੀ ਮਹਿਬੂਬਾ ਮੰਨਦਾ ਸੀ, ਪਰ ਦਾਊਦ ਨੇ ਉਸੇ ਸ਼ਹਿਰ ਨੂੰ ਡੂੰਘੇ ਜ਼ਖਮ ਦਿੱਤੇ। ਤਾਂ ਇਹ ਸੀ ਕਹਾਣੀ cheema y ਦੇ Haji Mastan ਦੀ। ਹੋਰ ਵੀਡੀਓਜ਼ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।